ਕਨਵੈਨਸ਼ਨ 'ਚ ਸ਼ਾਮਲ ਸਾਡੇ ਮੁੱਖ ਬੁਲਾਰੇ, ਮੁੱਖ ਮਹਿਮਾਨ ਪ੍ਰੋਫੈਸਰ ਬਿਲਾਸ ਖੁਰਾਣਾ ਜੀ, ਜਿਹੜੇ ਮਹਾਰਾਸ਼ਟਰ ਤੋਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਆਏ ਨੇ, ਔਰ ਸਾਡੇ ਵਿਸ਼ੇਸ਼ ਮਹਿਮਾਨ ਪੰਜਾਬ ਸੋਸ਼ਲਿਸਟ ਅਲਾਇੰਸ ਦੇ ਚੇਅਰਮੈਨ ਸਰਦਾਰ ਕੁਲਦੀਪ ਈਸਾਪੁਰੀ ਜੀ, ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਕੌਮੀ ਪ੍ਰਧਾਨ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਔਰ ਤਮਾਮ ਸਾਡੇ ਪ੍ਰਧਾਨਗੀ ਮੰਡਲ 'ਚ ਬੈਠੇ ਆਗੂ ਸਾਹਿਬਾਨ, ਕਾਨਫਰੰਸ ਦੇ ਸ਼ਾਮਲ ਵੱਖ-ਵੱਖ ਏਰੀਆ 'ਚੋਂ ਸ਼ਾਮਲ ਸਾਡੀਆਂ ਮਾਵਾਂ, ਭੈਣਾਂ, ਵੀਰ, ਬਜ਼ੁਰਗ, ਨੌਜਵਾਨ, ਮੈਂ ਸਾਰਿਆਂ ਦੀ ਅੱਜ ਦੀ ਇਸ ਕਨਵੈਨਸ਼ਨ ਦੇ ਵਿੱਚ ਸਵਾਗਤ ਕਰਦਾ। ਅੱਜ ਦੀ ਇਹ ਕਨਵੈਨਸ਼ਨ ਜਿਸ ਦਾ ਮੁੱਖ ਨਾਅਰਾ, ਬੇਸ਼ੱਕ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਇਹ ਕਨਵੈਨਸ਼ਨ ਰੱਖੀ ਹੈ ਜਿਨ੍ਹਾਂ ਨੇ 1886 ਚ, ਚੇਤੇ ਕਰੋ ਭਰਾਵੋ, ਮਾਈਓ, ਭੈਣੋ, 1886 ਜਦੋਂ ਸਾਡਾ ਦੇਸ਼ ਅੰਗਰੇਜ਼ਾਂ ਦਾ ਗੁਲਾਮ ਸੀ, ਸਾਡੇ ਦੇਸ਼ ਦੇ ਅੰਦਰ ਅੰਗਰੇਜ਼ਾਂ ਦਾ ਰਾਜ ਸੀ, ਸਾਡਾ ਚੱਪਾ ਚੱਪਾ ਅੰਗਰੇਜ਼ਾਂ ਦਾ, ਬਹੁਤ ਦੇਸ਼ੀ ਲੋਕਾਂ ਦਾ ਗੁਲਾਮ ਸੀ। ਉਹਨਾਂ ਸਮਿਆਂ 'ਚ 1886 'ਚ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਆਪਣੀ ਮੁਕਤੀ ਲਈ ਮਜ਼ਦੂਰਾਂ ਦਾ ਇਕੱਠ ਹੋਇਆ ਔਰ ਉਸ ਇਕੱਠ ਦੇ ਜਿਹੜੇ ਸ਼ਹੀਦ ਸੀ, ਉਹਨਾਂ ਸ਼ਹੀਦਾਂ ਨੂੰ ਮਈ ਦਿਹਾੜੇ ਦੇ ਸ਼ਹੀਦਾਂ ਨਾਂ ਦੇ ਨਾਲ ਜਾਣਿਆ ਜਾਂਦਾ। ਆਪਾਂ ਮਈ ਦਿਹਾੜੇ ਦੇ ਸ਼ਹੀਦਾਂ ਨੂੰ ਸਮਰਪਿਤ ਅੱਜ ਇਹ ਕਨਵੈਨਸ਼ਨ ਰੱਖੀ ਹੈ ਔਰ ਇਸ ਕਨਵੈਨਸ਼ਨ ਦਾ ਜਿਹੜਾ ਮੁੱਖ ਨਾਅਰਾ, ਕਿਉਂਕਿ ਅੱਜ ਦਾ ਜਿਹੜਾ ਸਮਾਂ, ਇਹ ਆਮ ਸਮਾਂ ਨਹੀਂ, ਅੱਜ ਦਾ ਸਮਾਂ ਰਾਜਨੀਤਿਕ ਸਮਾਂ, ਕਿਉਂਕਿ ਦੇਸ਼ ਦੇ ਅੰਦਰ ਮੁੜ ਦੇਸ਼ ਦੀਆਂ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ। ਕਈ ਸੂਬਿਆਂ 'ਚ ਦੂਜੇ ਗੇੜ ਦੀਆਂ ਵੋਟਾਂ ਪੈ ਚੁੱਕੀਆਂ ਨੇ ਤੇ ਆਪਣੇ ਪੰਜਾਬ ਦੇ ਅੰਦਰ ਆਖਰੀ ਗੇੜ ਹੈ ਜਿਹੜਾ 1 ਜੂਨ ਨੂੰ ਆਉਣਾ। ਇਸ ਦੌਰ ਦੇ ਅੰਦਰ ਅਸੀਂ ਨਾਅਰਾ ਦਿੱਤਾ ਅੱਜ ਦੇ ਇਸ ਦੌਰ 'ਚ ਕਿ ਲੋਕ ਸਭਾ ਚੋਣਾਂ 'ਚ ਬੇਜ਼ਮੀਨੇ ਮਜ਼ਦੂਰਾਂ ਦੀ ਆਜ਼ਾਦ ਸਿਆਸੀ ਪਾਵਰ ਖੜ੍ਹੀ ਕਰੋ, ਕਿਉਂਕਿ ਆਹ ਭਾਈਚਾਰਾ ਜਿਨ੍ਹਾਂ ਨੂੰ ਸਾਰੀਆਂ ਰਾਜਨੀਤਿਕ ਪਾਰਟੀਆਂ 77 ਸਾਲਾਂ ਤੋਂ ਵਰਤਦੀਆਂ ਆ ਰਹੀਆਂ ਨੇ, ਜੇ ਅੱਜ ਸਾਥੋਂ ਜ਼ਿੰਦਗੀ ਜਿਉਣ ਦੇ ਸਾਧਨ ਖੁੱਸ ਰਹੇ ਨੇ, ਖੋਹੇ ਜਾ ਰਹੇ ਨੇ, ਉਹਦਾ ਇੱਕੋ ਹੀ ਕਾਰਨ ਹੈ ਕਿ ਦੇਸ਼ ਦੇ 90% ਬੇਜ਼ਮੀਨੇ ਮਜ਼ਦੂਰ ਨੂੰ ਇਹਨਾਂ ਕੰਪਨੀਆਂ ਦੀਆਂ ਦਲਾਲ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਪਾਰਟੀਆਂ ਨੇ 70 ਸਾਲਾਂ ਤੋਂ ਸਾਡੇ ਬੇਜ਼ਮੀਨੇ ਸਮਾਜ ਨੂੰ ਵਰਤਿਆ ਵੋਟ ਬੈਂਕ ਬਣਾ ਕੇ। ਇਸ ਲਈ ਮਜ਼ਦੂਰ ਮੁਕਤੀ ਮੋਰਚੇ ਨੇ ਨਾਅਰਾ ਦਿੱਤਾ ਕਿ ਚੋਣਾਂ ਦੇ ਵਿੱਚ ਬੇਜ਼ਮੀਨੇ ਮਜ਼ਦੂਰਾਂ ਦੀ ਆਜ਼ਾਦ ਸਿਆਸੀ ਪਾਵਰ ਖੜ੍ਹੀ ਕਰਾਂਗੇ। ਤੇ ਪੰਜਾਬ ਦੇ ਅੰਦਰ ਆਹ ਜਿਹੜੇ ਸਾਡੇ ਆਗੂ ਸਾਹਿਬਾਨ ਬੈਠੇ ਨੇ, ਅਸੀਂ ਸਾਰਿਆਂ ਧਿਰਾਂ ਨੂੰ ਇਕੱਠੇ ਕਰਕੇ ਪੰਜਾਬ ਸੋਸ਼ਲਿਸਟ ਅਲਾਇੰਸ ਗਠਿਤ ਕੀਤਾ, ਜਿਹਦੇ ਤਹਿਤ 13 ਦੀਆਂ 13 ਸੀਟਾਂ ਲੋਕ ਸਭਾ ਦੀਆਂ ਲੜ ਰਹੇ ਹਾਂ। ਬਠਿੰਡਾ ਤੋਂ ਮੈਂ ਜੋ ਉਮੀਦਵਾਰ ਹਾਂ, ਫਿਰੋਜ਼ਪੁਰ ਤੋਂ ਸਾਡੇ ਕਾਹਨੇਵਾਲ ਸਾਹਿਬ ਬੈਠੇ ਨੇ, ਇਹ ਅਲਾਇੰਸ ਦੇ ਉਮੀਦਵਾਰ ਨੇ। ਫਰੀਦਕੋਟ ਤੋਂ ਸਾਡੇ ਸਰਦਾਰ ਪ੍ਰੀਤਮ ਸਿੰਘ ਜੀ ਬੈਠੇ ਨੇ, ਇਹ ਉਮੀਦਵਾਰ ਨੇ। ਤੇ ਸਾਰੀਆਂ ਪੰਜਾਬ ਦੀਆਂ ਚੰਡੀਗੜ੍ਹ ਸਮੇਤ 14 ਸੀਟਾਂ ਤੇ ਭਰਾਵੋ ਆਪਾਂ ਉਮੀਦਵਾਰ ਖੜ੍ਹੇ ਕੀਤੇ ਨੇ। ਮੈਂ ਬਠਿੰਡੇ ਤੋਂ ਵੀ ਜੇ ਚੋਣ ਲੜ ਰਿਹਾ, ਮਜ਼ਦੂਰ ਮੁਕਤੀ ਮੋਰਚਾ ਲੰਬੇ ਸਮੇਂ ਤੋਂ ਮਜ਼ਦੂਰਾਂ ਦੇ ਕਰਜ਼ਾ ਮਾਫੀ ਦਾ ਅੰਦੋਲਨ ਚਲਾ ਰਿਹਾ। ਆਹ ਸਾਡੀਆਂ ਭੈਣਾਂ ਬੈਠੀਆਂ ਨੇ, ਵੀਰ ਬੈਠੇ ਨੇ, ਸਾਡੀਆਂ ਮਿਡ ਡੇ ਮੀਲ ਬੀਬੀਆਂ ਬੈਠੀਆਂ ਨੇ, ਜਿਹੜੀਆਂ ਸਿਰਫ 100 ਰੁਪਏ ਦੇ ਉੱਤੇ ਦਿਹਾੜੀ ਕਰ ਰਹੀਆਂ ਨੇ ਰੋਜ਼ਾਨਾ ਦੀ।
ਸਾਡਾ ਜੇ ਮਕਸਦ ਚੰਡੀਗੜ੍ਹ ਤੋਂ ਪੰਜਾਬ ਚੋਂ ਦਿੱਲੀ ਦੀ ਰਾਜਧਾਨੀ ਪਾਰਲੀਮੈਂਟ ਜਾਣ ਦਾ ਹੈ, ਕਿਉਂ ਜਾਣਾ ਚਾਹੁੰਦੇ ਆ? ਮੈਂ ਸੰਖੇਪ ਦੇ ਵਿੱਚ ਕਹਿਣਾ ਚਾਹੁੰਦਾ, ਜੇ ਅਸੀਂ ਤਿੰਨ ਉਮੀਦਵਾਰ ਬੈਠੇ ਹਾਂ, 13 ਉਮੀਦਵਾਰ ਸਾਡਾ ਪੰਜਾਬ ਲੋਕ ਸਭਾ ਦੇ ਉਮੀਦਵਾਰ ਨੇ। ਜੇ ਅਸੀਂ ਪੰਜਾਬ ਦੇ ਵਿੱਚੋਂ ਪਾਰਲੀਮੈਂਟ ਦੇ ਵਿੱਚ ਜਾਣਾ ਚਾਹੁੰਦੇ ਹਾਂ, ਤੁਹਾਡੇ ਯਾਦ ਹੋਊਗਾ, ਮੋਦੀ ਨੇ 10 ਸਾਲਾਂ 'ਚ, ਦੇਸ਼ ਦੇ ਪ੍ਰਧਾਨ ਮੰਤਰੀ ਨੇ 10 ਸਾਲਾਂ 'ਚ ਅਮੀਰਾਂ ਦਾ, ਪੂੰਜੀਪਤੀਆਂ ਦਾ 16,000 ਲੱਖ ਕਰੋੜ ਦਾ ਕਰਜ਼ਾ ਮਾਫ ਕਰਤਾ। ਜੇ ਅਸੀਂ ਤੁਹਾਡੀਆਂ ਵੋਟਾਂ ਲੈ ਕੇ ਪਾਰਲੀਮੈਂਟ 'ਚ ਜਾਣਾ ਚਾਹੁੰਦੇ ਹਾਂ, ਮਾਈਓ ਵੀਰੋ, ਅਸੀਂ ਇਸ ਕਰਕੇ ਜਾਣਾ ਚਾਹੁੰਦੇ ਹਾਂ ਕਿ ਜਿਵੇਂ ਅਮੀਰਾਂ ਦੇ ਕਰਜ਼ੇ ਤੇ ਲਕੀਰ ਫੇਰੀ ਹੈ, ਆਹ ਸਾਡੀਆਂ ਭੈਣਾਂ ਦੇ ਸਿਰ ਤੇ ਜਿਹੜਾ ਕਰਜ਼ਾ, ਇਸ ਕਰਜ਼ੇ ਦੇ ਉੱਤੇ ਵੀ ਅਸੀਂ ਲਕੀਰ ਫੇਰਨਾ ਚਾਹੁੰਦੇ ਹਾਂ, ਕਿਉਂਕਿ ਇਹ ਲਕੀਰ ਪਾਰਲੀਮੈਂਟ 'ਚ ਫੇਰੀ ਜਾਣੀ ਹੈ, ਇਹ ਉੱਥੇ ਫੇਰੀ ਜਾਣੀ ਹੈ। ਦੂਸਰਾ ਮਕਸਦ ਸਾਡਾ, ਜੇ ਅਸੀਂ ਦੇਸ਼ ਦੇ ਅੰਦਰ ਪਾਰਲੀਮੈਂਟ 'ਚ ਜਾਣਾ ਚਾਹੁੰਦੇ ਹਾਂ, ਅੱਜ ਦੇਸ਼ ਦੇ ਪੰਜਾਬ ਦੇ ਕਿਸਾਨ ਸੰਘਰਸ਼ ਕਰ ਰਹੇ ਨੇ। 750 ਸਾਡਾ ਕਿਸਾਨ ਮਜ਼ਦੂਰ ਦਿੱਲੀ 'ਚ ਸ਼ਹੀਦ ਹੋ ਗਿਆ। ਪੰਜਾਬ ਦੇ, ਦੇਸ਼ ਦੇ ਕਿਸਾਨਾਂ ਨਾਲ ਬੇਵਿਸ਼ਵਾਸੀ ਕੀਤੀ ਹੈ ਦੇਸ਼ ਦੀ ਸਰਕਾਰ ਨੇ। ਜੇ ਅਸੀਂ ਪਾਰਲੀਮੈਂਟ ਜਾਣਾ ਚਾਹੁੰਦੇ ਹਾਂ, ਅਸੀਂ ਇਸ ਕਰਕੇ ਜਾਣਾ ਚਾਹੁੰਦੇ ਹਾਂ ਕਿ ਦੇਸ਼ ਦੇ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ 'ਚੋਂ ਪੈਦਾ ਹੋਈ ਹਰ ਫਸਲ ਦੀ ਐਮਐਸਪੀ ਦੀ ਗਰੰਟੀ ਕਰਾਉਣਾ ਚਾਹੁੰਦੇ ਹਾਂ ਪਾਰਲੀਮੈਂਟ ਦੇ ਵਿੱਚ ਜਾ ਕੇ, ਕਿਉਂਕਿ ਇਹ ਉੱਥੇ ਹੋਣੀ ਆ, ਹੋਰ ਕਿਤੇ ਨਹੀਂ ਹੋਣੀ। ਅਗਲਾ ਮੁੱਦਾ ਸਾਡਾ, ਅੱਜ 77 ਸਾਲਾਂ ਬਾਅਦ ਜਿੱਥੇ ਪੂਰਾ ਦੇਸ਼ ਸਾਖਰ ਹੋਣਾ ਚਾਹੀਦਾ ਸੀ, ਜਿੱਥੇ ਸਾਡਾ ਹਰ ਬੱਚਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਸੀ, ਡਿਗਰੀ ਧਾਰੀ ਹੋਣਾ ਚਾਹੀਦਾ ਸੀ, ਅੱਜ ਵੀ 77 ਸਾਲਾਂ ਬਾਅਦ ਸਾਡੇ ਦਲਿਤਾਂ ਦੇ, ਪਛੜਿਆਂ ਦੇ, ਬੈਕਵਰਡ ਕਲਾਸ ਦੇ ਅੱਜ ਵੀ ਬੱਚੇ ਜਿਨ੍ਹਾਂ ਦੀ ਉਮਰ ਪੜ੍ਹਨ ਲਿਖਣ ਦੀ ਹੈ, ਖੇਡਣ ਦੀ ਹੈ, ਅੱਜ ਵੀ ਉਹ ਜੂਠੇ ਭਾਂਡੇ ਹੋਟਲਾਂ ਤੇ ਮਾਂਜ ਰਹੇ ਨੇ, ਭੱਠਿਆਂ ਤੇ ਇੱਟਾਂ ਕੱਢ ਰਹੇ ਨੇ। ਜੇ ਅਸੀਂ ਪਾਰਲੀਮੈਂਟ ਜਾਣਾ ਚਾਹੁੰਦੇ ਹਾਂ, ਅਸੀਂ ਇਸ ਕਰਕੇ ਜਾਣਾ ਚਾਹੁੰਦੇ ਹਾਂ ਕਿ ਦੇਸ਼ ਦੇ ਹਰ ਬੱਚੇ ਨੂੰ ਪਹਿਲੀ ਤੋਂ ਲੈ ਕੇ PhD ਤੱਕ ਦੀ ਪੜ੍ਹਾਈ ਹੈ ਜਿਹੜੀ, ਉਹ ਦੇਸ਼ ਦੀ ਸਰਕਾਰ ਮੁਫਤ ਕਰੇ, ਇਹ ਕਰਾਉਣ ਵਾਸਤੇ ਜਾਣਾ ਚਾਹੁੰਦੇ ਹਾਂ।
ਔਰ ਜੇ ਅਗਲਾ ਮੁੱਦਾ ਸਾਡਾ, ਅਸੀਂ ਪਾਰਲੀਮੈਂਟ ਜਾਣਾ ਚਾਹੁੰਦੇ ਹਾਂ। ਅੱਜ 144 ਕਰੋੜ ਦੀ ਆਬਾਦੀ ਚੋਂ 35 ਕਰੋੜ ਬੇਰੁਜ਼ਗਾਰ ਹੱਥ ਨੇ, ਜਿਹੜੇ ਡਿਗਰੀ ਧਾਰੀ ਨੇ, ਜਿਨ੍ਹਾਂ ਕੋਲੇ ਕੋਈ ਭਵਿੱਖ ਦਾ ਰਸਤਾ ਨਹੀਂ ਡਿਗਰੀ ਲੈਣ ਤੋਂ ਬਾਅਦ। ਵੋਟਾਂ ਲੈਣ ਵੇਲੇ ਮੋਦੀ ਸਾਹਿਬ ਕਹਿਣਗੇ, 1 ਕਰੋੜ ਰੁਜ਼ਗਾਰ ਦੇਵਾਂਗੇ। ਝਾੜੂ ਵਾਲੇ ਕਹਿਣਗੇ, ਅਸੀਂ ਬੱਚੇ ਬੱਚੇ ਨੂੰ ਰੁਜ਼ਗਾਰ ਦੇਵਾਂਗੇ। ਕੋਈ ਕਹੂਗਾ ਘਰ ਘਰ ਨੌਕਰੀ ਦੇਵਾਂਗੇ। ਪਰ ਜਿਨ੍ਹਾਂ ਨੇ ਵੀ ਇਹਨਾਂ ਨਾਂ ਤੇ ਵੋਟਾਂ ਲਈਆਂ ਨੇ, ਸਾਡੀ ਨੌਜਵਾਨ ਪੀੜ੍ਹੀ ਨਾਲ ਬੇਵਿਸ਼ਵਾਸੀ ਕੀਤੀ ਹੈ। ਇਸ ਲਈ ਪੰਜਾਬ ਸੋਸ਼ਲਿਸਟ ਅਲਾਇੰਸ ਜੇ ਦਿੱਲੀ ਦੀ ਪਾਰਲੀਮੈਂਟ ਦੇ ਵਿੱਚ ਜਾਣਾ ਚਾਹੁੰਦਾ, ਅਸੀਂ ਇਸ ਕਰਕੇ ਜਾਣਾ ਚਾਹੁੰਦੇ ਹਾਂ ਕਿ ਦਿੱਲੀ ਦੀ ਪਾਰਲੀਮੈਂਟ ਦੇ ਅੰਦਰ ਉਹ ਕਾਨੂੰਨ ਬਣੇ ਜਿਹੜਾ ਕਾਨੂੰਨ 18 ਸਾਲ ਤੋਂ ਬਾਅਦ ਚਾਹੇ ਮੁੰਡਾ ਚਾਹੇ ਕੁੜੀ ਹੈ, ਉਹਨੂੰ ਰੁਜ਼ਗਾਰ ਦੀ ਗਰੰਟੀ ਦਾ ਕਾਨੂੰਨ ਹੋਵੇ, ਤਾਂ ਕਿ ਇੱਥੇ ਬੇਰੁਜ਼ਗਾਰ ਕੋਈ ਮੁੰਡਾ ਗਲੀ ਦੇ ਵਿੱਚ ਘੁੰਮਦਾ ਨਾ ਮਿਲੇ। ਇਸ ਮੁੱਖ ਮੁੱਦੇ ਦੇ ਉੱਤੇ ਅਸੀਂ ਜਾਣਾ ਚਾਹੁੰਦੇ ਹਾਂ। ਅਗਲਾ ਸਭ ਤੋਂ ਵੱਡਾ ਮੁੱਦਾ ਜ਼ਮੀਨੀ ਵੰਡ ਦਾ। ਦੇਸ਼ ਦੇ ਅੰਦਰ ਜ਼ਮੀਨ ਹੱਦਬੰਦੀ ਕਾਨੂੰਨ ਜਿਹੜੀ ਹਰ ਸਰਕਾਰ ਕਹਿੰਦੀ ਆ ਲਾਗੂ ਕਰਾਂਗੇ। ਇੱਕ ਪਾਸੇ ਅਸੀਂ ਦੇਖਦੇ ਹਾਂ ਕਰੋੜਾਂ ਲੋਕ ਜਿਨ੍ਹਾਂ ਕੋਲੇ ਰਹਿਣ ਨੂੰ ਘਰ ਨਹੀਂ, ਉਹ ਫੁੱਟਪਾਥ ਤੇ ਸੌਣ ਲਈ ਮਜਬੂਰ ਨੇ, ਅਸਮਾਨ ਥੱਲੇ ਸੌਣ ਲਈ ਮਜਬੂਰ ਨੇ, ਛੋਟੇ ਛੋਟੇ ਕਿਰਾਇਆਂ ਦੇ ਘਰਾਂ ਦੇ ਵਿੱਚ ਕਮਰਿਆਂ 'ਚ ਰਹਿਣ ਲਈ ਮਜਬੂਰ ਨੇ, ਇੱਕ ਇੱਕ ਕਮਰੇ 'ਚ ਤਿੰਨ ਤਿੰਨ ਪਰਿਵਾਰ ਰਹਿਣ ਲਈ ਮਜਬੂਰ ਨੇ, ਕੁੱਤੇ ਬਿੱਲਿਆਂ ਦੀ ਤਰ੍ਹਾਂ ਜੂਨ ਕੱਟਣ ਲਈ ਮਜਬੂਰ ਨੇ। ਅਸੀਂ ਚਾਹੁੰਦੇ ਹਾਂ ਦੇਸ਼ ਦੇ ਅੰਦਰ ਜ਼ਮੀਨ ਹੱਦਬੰਦੀ ਕਾਨੂੰਨ ਲਾਗੂ ਹੋਵੇ। ਜ਼ਮੀਨ ਹੱਦਬੰਦੀ ਕਾਨੂੰਨ ਤੋਂ ਵਾਧੂ ਜਿਹੜੀਆਂ ਜ਼ਮੀਨਾਂ ਨੇ, ਇਹ ਜ਼ਮੀਨਾਂ ਜ਼ਬਤ ਕਰਕੇ ਬੇਜ਼ਮੀਨੇ ਮਜ਼ਦੂਰਾਂ 'ਚ ਵੰਡੀਆਂ ਜਾਣ, ਕੋਈ ਘਰ ਵੀ ਨਹੀਂ ਨਾ ਰਹੇ, ਹਰ ਸਿਰ ਦੇ ਉੱਤੇ ਛੱਤ ਹੋਵੇ। ਇਹ ਮੁੱਖ ਮੁੱਦੇ, ਹੋਰ ਵੀ ਬੜੇ ਮੁੱਖ ਮੁੱਦੇ ਨੇ ਸਾਡੇ, ਜਿਨ੍ਹਾਂ ਬਾਰੇ ਸਾਡੇ ਮੁੱਖ ਮਹਿਮਾਨ, ਵਿਸ਼ੇਸ਼ ਮਹਿਮਾਨ ਉਹ ਵੀ ਚਰਚਾ ਕਰਨਗੇ। ਮੈਂ ਖਾਸ ਤੌਰ ਤੇ ਸਾਡੀਆਂ ਭੈਣਾਂ ਨੂੰ ਜਿਹੜੀਆਂ ਕਰਜ਼ਦਾਰ ਨੇ, ਭਰਾਵੋ ਵੀਰ ਤੁਸੀਂ ਵੀ ਬੈਠੇ ਹੋ, ਐ ਨਹੀਂ ਹੈਗਾ ਵੀ ਆਪਣੇ ਸਿਰ ਕਰਜ਼ਾ ਨਹੀਂ, ਭੈਣਾਂ ਸਿਰ ਕਰਜ਼ਾ ਹੈ।
ਅੱਗੇ ਇੱਕ ਮਜ਼ਦੂਰ ਨੂੰ ਕਰਜ਼ਾ ਮਿਲਦਾ ਪੀਲੀ ਕਾਪੀ ਤੇ, ਅੱਗੇ ਕਰਜ਼ਾ ਹੁੰਦਾ ਬੰਦੇ ਦੇ ਸਿਰ ਤੇ, ਅੱਜ ਕਰਜ਼ਾ ਹੈਗਾ ਔਰਤ ਦੇ ਸਿਰ ਤੇ। 15 ਸਾਲਾਂ 'ਚ ਮਾਈਓ ਭੈਣੋ, ਪ੍ਰਾਈਵੇਟ ਫਾਈਨਾਂਸ ਕੰਪਨੀਆਂ ਨੇ ਸੋਨੂੰ ਆਪਣੇ ਪ੍ਰਾਈਵੇਟ ਕਰਜ਼ੇ ਦੇ ਜਾਲ 'ਚ ਫਸਾ ਕੇ ਗੁਲਾਮ ਬਣਾ ਲਿਆ। ਮਜ਼ਦੂਰ ਮੁਕਤੀ ਮੋਰਚੇ ਦਾ ਮੁੱਖ ਮਕਸਦ ਪ੍ਰਾਈਵੇਟ ਫਾਈਨਾਂਸ ਕੰਪਨੀਆਂ ਦੇ ਜਾਲ 'ਚ ਫਸੀਆਂ ਸਾਡੀਆਂ ਹਜ਼ਾਰਾਂ ਨਹੀਂ, ਲੱਖਾਂ ਮਾਵਾਂ ਭੈਣਾਂ ਨੂੰ ਕਰਜ਼ੇ ਚੋਂ ਕੱਢ ਕੇ ਉਹਨਾਂ ਦੀ ਗੁਲਾਮੀ ਚੋਂ ਆਜ਼ਾਦ ਕਰਾਉਣਾ। ਮੈਂ ਅੱਜ ਦੀ ਸਟੇਜ ਤੋਂ ਵੀ ਬੇਨਤੀ ਕਰਦਾ, ਪਹਿਲਾਂ ਵੀ ਅਸੀਂ ਬੇਨਤੀਆਂ ਕੀਤੀਆਂ ਨੇ, ਜਿੰਨੀ ਕੁ ਪਾਵਰ ਤੁਸੀਂ ਸੜਕ ਤੇ ਦੇ ਦਿੰਦੇ ਹੋ, ਝੰਡਾ ਚੱਕ ਕੇ ਦਰੀ ਤੇ ਬੈਠ ਜਾਂਦੇ ਹੋ, ਓਨੀ ਪਾਵਰ ਨਾਲ ਜਿਹੜੇ ਲੋਕ ਸਾਡੇ ਨਾਲ ਜੁੜ ਗਏ, ਜਿਹੜੀਆਂ ਕੰਪਨੀਆਂ ਵਾਲੇ ਕਿਸ਼ਤ ਭਰਾਉਣ ਵਾਸਤੇ ਘਰਾਂ 'ਚ ਗੁੰਡਾਗਰਦੀ ਕਰਦੇ ਸੀ, ਅਸੀਂ ਆਹ ਝੰਡੇ ਦੀ ਤਾਕਤ ਨਾਲ ਉਹਨਾਂ ਦੀ ਗੁੰਡਾਗਰਦੀ ਨੂੰ ਨੱਥ ਪਾਤਾ। ਹਜ਼ਾਰਾਂ ਮਾਵਾਂ ਭੈਣਾਂ ਕਰਜ਼ੇ ਚੋਂ ਆਜ਼ਾਦ ਕਰਤੀਆਂ। ਤੇ ਜੇ ਤੁਸੀਂ ਵੋਟ ਦੇ ਕੇ ਉਹ ਲਾਇਸੈਂਸ ਸਾਨੂੰ ਦੇ ਦਿਓ ਜਿਹੜਾ ਪਾਰਲੀਮੈਂਟ ਦੇ ਅੰਦਰ ਵੜਨ ਦਾ ਲਾਇਸੈਂਸ ਹੈ, ਮੈਂ ਗਰੰਟੀ ਕਰਦਾ ਕੱਲੇ ਪੰਜਾਬ ਦੇ ਨਹੀਂ, ਸਮੁੱਚੇ ਦੇਸ਼ ਦੇ ਮਜ਼ਦੂਰਾਂ ਦੇ ਸਿਰ ਤੇ ਜਿਹੜਾ ਕਰਜ਼ਾ ਚੜ੍ਹਿਆ, ਲਕੀਰ ਮਰਵਾ ਕੇ ਬਾਹਰ ਨਿਕਲਾਂਗੇ। ਇਹ ਸੋਸ਼ਲਿਸਟ ਅਲਾਇੰਸ ਦੇ ਉਮੀਦਵਾਰਾਂ ਦਾ, ਸੋਸ਼ਲਿਸਟ ਅਲਾਇੰਸ ਦੇ ਫਰੰਟ ਦਾ ਵਾਅਦਾ। ਮੈਂ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੀਆਂ ਅੱਜ ਆਈਆਂ ਨੇ ਸਾਡੀ ਇਸ ਕਨਵੈਨਸ਼ਨ 'ਚ, ਡਰਿਓ ਨਾ, ਝਿਜਕਿਓ ਨਾ। ਕੋਈ ਵੀ ਕੰਪਨੀ ਵਾਲਾ ਆਵੇ, ਕੋਈ ਵੀ ਪ੍ਰਾਈਵੇਟ ਬੈਂਕ ਵਾਲਾ ਆਵੇ, ਜੇ ਤੁਸੀਂ ਜਾਲ ਚੋਂ ਨਿਕਲਣਾ, ਉਹਨਾਂ ਨੂੰ ਦੋ ਟੁੱਕ ਜਵਾਬ ਦੇ ਦਿਓ ਵੀ ਪੰਜੀ ਨਹੀਂ, ਨਾ ਅੱਜ ਹੈ ਨਾ ਕੱਲ੍ਹ, ਭਰ ਦਿਆਂਗੇ ਪੈਸੇ, ਤੁਸੀਂ ਅਦਾਲਤ 'ਚ ਵਗ ਜਾਓ, ਅਸੀਂ ਤੁਹਾਡੇ ਅਦਾਲਤ 'ਚ ਪੈਸੇ ਦੇ ਦਾਂਗੇ। ਉਹ ਅਦਾਲਤ 'ਚ ਜਾਂਦੇ ਨਹੀਂ, ਆਪਾਂ ਨੂੰ ਪੈਸੇ ਦੇਣ ਦੀ ਲੋੜ ਨਹੀਂ। ਤੁਸੀਂ ਕਰਜ਼ੇ ਤੋਂ ਮੁਕਤ ਹੋ, ਜਮਾਂ ਡਰਨ ਦੀ ਲੋੜ ਨਹੀਂ, ਅਸੀਂ ਨਾਲ ਖੜ੍ਹੇ ਹਾਂ। ਇਸ ਲਈ ਮੈਂ ਇੰਨੀਆਂ ਕੁ ਸ਼ਬਦਾਂ ਦੇ ਨਾਲ ਦੁਬਾਰਾ ਫੇਰ ਸਾਡੇ ਜਥੇਬੰਦੀ ਦੇ ਆਗੂਆਂ ਦਾ, ਭਰਾਤਰੀ ਜਥੇਬੰਦੀਆਂ ਦੇ ਆਗੂਆਂ ਦਾ, ਮੈਂ ਜੇ ਨਾਂ ਲਵਾਂ, ਸਾਰੇ ਸਤਿਕਾਰਯੋਗ ਨੇ। ਖਾਸ ਤੌਰ ਤੇ ਅੱਜ ਦੀ ਇਸ ਕਨਵੈਨਸ਼ਨ ਦਾ ਜਿਹੜਾ ਪ੍ਰਬੰਧ ਕੀਤਾ, ਜਿਹੜੇ ਸਾਡੀ ਤਿੰਨ ਮੈਂਬਰੀ ਟੀਮ ਨੇ, ਮਜ਼ਦੂਰ ਮੁਕਤੀ ਮੋਰਚੇ ਦੀ ਸ਼ਹਿਰੀ ਟੀਮ ਨੇ, ਲਾਭ ਸਿੰਘ ਜੀ, ਜਿਹੜੇ ਸਾਡੇ ਰਿਟਾਇਰ ਮੁਲਾਜ਼ਮ ਨੇ, ਲਾਭ ਸਿੰਘ ਜੀ ਖੜ੍ਹੇ ਹੋਏ ਤਾਂ ਜਨਤਾ ਨੂੰ ਪਤਾ ਲੱਗ ਜੂ ਆਪਣੀ ਨੂੰ। ਇਹ ਸ਼ਹਿਰ ਦੇ ਆਪਣੇ ਆਗੂ ਨੇ। ਟਹਿਲਾ ਸਿੰਘ ਜੀ, ਟਹਿਲਾ ਸਿੰਘ ਜੀ ਕਿੱਥੇ ਨੇ?
ਅੱਛਾ, ਪਿੱਛੇ ਖੜੇ ਨੇ ਟੈਲਾ ਸਿੰਘ ਜੀ ਤੇ ਜਗਪ੍ਰੀਤ ਸਿੰਘ, ਨੌਜਵਾਨ ਸਾਥੀ ਹੈ, ਉਹ ਵੀ ਪਿੱਛੇ ਨੇ। ਅੱਛਾ, ਇਹ ਤਿੰਨਾਂ ਸਾਥੀਆਂ ਦਾ ਮੈਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ, ਪੰਜਾਬ ਸੋਸ਼ਲਿਸਟ ਅਲਾਇੰਸ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਅੱਜ ਦੀ ਇਸ ਕਾਨਫਰੰਸ ਦਾ ਬਾਖੂਬੀ ਨਾਲ ਸਾਨੂੰ ਬੈਠਣ ਲਈ, ਸਾਨੂੰ ਖੜਨ ਲਈ, ਪਾਣੀ ਚਾਹ ਦਾ ਇਹਨਾਂ ਤਿੰਨ ਸਾਥੀਆਂ ਨੇ ਮਿਹਨਤ ਕਰਕੇ ਪ੍ਰਬੰਧ ਕੀਤਾ। ਮੇਰਾ ਇਹਨਾਂ ਦੀ ਮਿਹਨਤ ਦੇ ਸਾਹਮਣੇ ਸਿਰ ਝੁਕਦਾ। ਜੈ ਭੀਮ, ਜੈ ਭਾਰਤ।